ਤੇ ਜਿਹੜੇ ਸਾਡੇ ਇੱਥੇ ਦੇ ਬਜ਼ੁਰਗ ਕਿਸਾਨ ਲੀਡਰ ਨੇ, ਤੇ ਜਿਹਨਾਂ ਤੇ ਹੁਣ ਡੱਲੇਵਾਲ ਕਹਿੰਦਾ ਵੀ ਤਿੰਨ ਹਜ਼ਾਰ ਕਰੋੜ ਰੁਪਏ ਦਾ ਮੋਰਚਾ ਵੇਚਿਆ ਵਾ, ਜੇ ਸੰਯੁਕਤ ਮੋਰਚਾ ਸੱਚਾ ਵਾ, ਜੇ ਸੰਯੁਕਤ ਮੋਰਚਾ ਇਮਾਨਦਾਰ ਆ, ਤਾਂ ਕਰੇ ਮਾਨਹਾਨੀ ਦਾ ਕੇਸ ਡੱਲੇਵਾਲ ਤੇ। ਉਧਰ ਤੁਹਾਨੂੰ ਪਤਾ ਹੋਣਾ ਜੋਗਰਾਜ ਨੇ ਵੀ ਕਿਹਾ ਵਾ, ਕਹਿੰਦਾ ਰੋਜ਼ ਪੈਂਤੀ ਲੱਖ ਰੁਪਏ ਇਹਨਾਂ ਨੂੰ ਸਟੇਜਾਂ ਤੇ ਗਿਰਦਾ ਹੁੰਦਾ ਸੀਗਾ। ਇਹ ਚਾਹੁੰਦੇ ਨਹੀਂ ਵੀ ਪੰਜਾਬ ਦਾ ਜਿਹੜਾ ਕਰਜ਼ਾਈ ਕਿਸਾਨ ਆ ਉਹ ਪੈਰਾਂ ਤੇ ਖੜਾ ਹੋਵੇ। ਆਪ ਤਾਂ ਬਾਈ ਜੀ ਇਹਨਾਂ ਨੇ ਸਾਰਿਆਂ ਨੇ ਵਿਆਹ ਕਰਵਾ ਲਏ, ਬਜ਼ੁਰਗ ਸਾਰੇ ਬਜ਼ੁਰਗ ਕਿਸਾਨ ਲੀਡਰ ਨੇ, ਸਾਰਿਆਂ ਨੇ ਵਿਆਹ ਕਰਾ ਲਏ, ਬੱਚੇ ਪੈਦਾ ਕਰ ਲਏ। ਇਹ ਨਹੀਂ ਪਤਾ ਵੀ ਇਹਨਾਂ ਨੂੰ ਕਦੋਂ ਬ੍ਰੇਨ ਅਟੈਕ ਤੇ ਹਾਰਟ ਅਟੈਕ ਆ ਜਾਣਾ ਵਾ। ਹੁਣ ਤੁਸੀਂ ਦੇਖੋ ਵਿਧਾਨ ਸਭਾ ਦੇ ਵਿੱਚ ਇੱਕ ਸੌ ਪੈਂਹਠ ਬਲਾਕਾਂ ਦੇ ਵਿੱਚੋਂ ਇੱਕ ਸੌ ਪੰਦਰਾਂ ਬਲਾਕ ਡਾਰਕ ਡਾਰਕ ਜ਼ੋਨ ਦੇ ਵਿੱਚ ਚਲੇ ਗਏ। ਜਦ ਭਾਟੀਆ ਜੀ ਸਾਨੂੰ ਪਤਾ ਵਾ ਵੀ ਕਿਸਾਨ ਦੀ ਜਿੰਦ ਜਾਨ ਆ ਜ਼ਮੀਨ, ਜ਼ਮੀਨ ਦੀ ਵੈਲਿਊ ਹੈਗੀ ਆ ਪਾਣੀ ਦੇ ਨਾਲ, ਤੇ ਪਾਣੀ ਤਾਂ ਬਾਈ ਜੀ ਸਾਡਾ ਦੋ ਹਜ਼ਾਰ ਤੀਹ ਤੱਕ ਪਝੱਤਰ ਪਰਸੈਂਟ ਤੇ ਚਲੇ ਜਾਣਾ ਵਾ। ਇਹਦੇ ਕਰਕੇ ਲੋੜ ਇਸ ਗੱਲ ਦੀ ਆ, ਸਾਡੇ ਨਾ ਤਾਂ ਕਿਸਾਨ ਆਗੂ ਇਮਾਨਦਾਰ ਨੇ ਤੇ ਨਾ ਜਾਈ ਬਾਈ ਜੀ ਜਿਹੜੇ ਸਾਡੇ ਭਗਵੰਤ ਮਾਨ ਦੀ ਤਾਂ ਘੱਟ ਬੱਲੇ ਬੱਲੇ ਹੋਣੀ ਸੀਗੀ, ਪਰ ਨਰਿੰਦਰ ਮੋਦੀ ਦੀ ਬੱਲੇ ਬੱਲੇ ਹੋ ਜਾਣੀ ਸੀਗੀ। ਜਿਹੜੇ ਨਰਿੰਦਰ ਮੋਦੀ ਨੂੰ ਕਹਿੰਦੇ ਨੇ ਵੀ ਇਹ ਪੰਜਾਬ ਵਿਰੋਧੀ ਆ, ਪਰ ਬਾਈ ਜੀ ਉਹਨੇ ਦਿਲ ਜਿੱਤ ਲੈਣਾ ਸੀ ਪੰਜਾਬ ਦੇ ਕਿਸਾਨਾਂ ਦਾ, ਕਿਉਂਕਿ ਇਸ ਖੇਤੀ ਦੇ ਨਾਲ ਲਗਭਗ ਉਸ ਪੰਜਾਹ ਲੱਖ ਬੰਦਿਆਂ ਦਾ ਵੀ ਹੱਲ ਹੋਣਾ ਸੀਗਾ ਜਿਹੜੇ ਕਿ ਇਸ ਵਿਰਾਸਤੀ ਬੂਟੀ ਅਫੀਮ ਡੋਡਿਆਂ ਦੀ ਵਰਤੋਂ ਕਰਦੇ ਨੇ।
ਤੁਸੀਂ ਕਹਿੰਦੇ ਹੋ ਵਿਧਾਨ ਸਭਾ ਦੇ ਵਿੱਚ ਚੱਕਣੇ, ਪਰ ਇਸ ਵਾਰ ਵਿਧਾਨ ਸਭਾ ਦੇ ਵਿੱਚ ਤਾਂ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਉਹਨਾਂ ਨੇ ਮੁੱਦਾ ਚੱਕਿਆ ਸੀ।
ਦੇਖੋ ਬਾਈ ਜੀ, ਚੱਕਿਆ ਜ਼ਰੂਰ ਆ, ਚੱਕਣਾ ਕੁਛ ਨਹੀਂ ਚਾਹੀਦਾ ਤਾਂ ਇਹ ਸੀਗਾ ਪਠਾਨ ਮਾਜਰਾ ਸਾਹਿਬ ਨੂੰ, ਇਹ ਵੀ ਉਹਨਾਂ ਦੀ ਦਲੇਰੀ ਆ ਵੀ ਬਾਨਵੇਂ ਦੇ ਵਿੱਚੋਂ ਕਿਸੇ ਨੇ ਤਾਂ ਅਣਖ ਤੇ ਗੈਰਤ ਤੇ ਆਪਣੀ ਦਿਖਾਈ ਆ। ਚੱਕ ਲਿਆਉਣਾ ਤਾਂ ਉੱਥੇ ਵਾਈਟ ਪੇਪਰ ਚਾਹੀਦਾ ਸੀਗਾ, ਵਾਈਟ ਪੇਪਰ ਲਿਆਉਣਾ ਚਾਹੀਦਾ ਸੀਗਾ, ਫਾਈਲ ਤਿਆਰ ਪਈ ਆ, ਸੈਂਟਰ ਤੋਂ ਮੰਗ ਕਰਨੀ ਚਾਹੀਦੀ ਸੀਗੀ। ਜਦ ਲੋਕ ਸਭਾ ਦੀਆਂ ਚੋਣਾਂ ਨੇ, ਮੋਦੀ ਸੂਬਿਆਂ ਨੂੰ ਗੱਫੇ ਵੰਡ ਰਿਹਾ ਵਾ। ਹੁਣ ਆਰ ਟੀ ਆਈ ਤਾਈਂ ਜਿਹੜੀ ਨੇਹਾ ਸ਼ੂਰੀ ਨੂੰ ਡਰੱਗ ਮਾਫੀਏ ਨੇ ਮਾਰਿਆ ਸੀ, ਕੈਪਟਨ ਅਮਰਿੰਦਰ ਸਿੰਘ ਤੇ ਡਰੱਗ ਮਾਫੀਏ ਨੇ ਮਾਰਿਆ ਸੀਗਾ। ਹੁਣ ਤੱਕ ਜੀਭ ਤੇ ਰੱਖਣ ਵਾਲੀ ਗੋਲੀ ਸਾਡੇ ਪੰਜਾਬੀ ਤੇਤੀ ਕਰੋੜ ਗੋਲੀ ਉਹ ਖਾ ਚੁੱਕੇ ਨੇ ਜੀਭ ਤੇ ਰੱਖਣ ਵਾਲੀ, ਜਿਹੜੀ ਕਿ ਨੌਜਵਾਨਾਂ ਦੇ ਬੀਰਜ ਦੇ ਸ਼ੁਕਰਾਣੂ ਮਾਰਦੀ ਆ, ਲੀਵਰ ਗੁਰਦੇ ਖਰਾਬ ਕਰਦੀ ਹੈ। ਇਸ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ, ਧਿਆਨ ਹੈਗਾ ਵਾ ਆਪਣੀ ਆਪਣੀ ਡਫਲੀ ਵਜਾਈ ਜਾਂਦੇ ਨੇ, ਜਦ ਕਿ ਪੰਜਾਬ ਦੇ ਵਿੱਚ ਇਸ ਟਾਈਮ ਮੌਤ ਖੁੱਲ੍ਹੀ ਫਿਰਦੀ ਆ।
ਤੁਸੀਂ ਕਿਸਾਨ ਆਗੂਆਂ ਤੇ ਵੀ ਇਲਜ਼ਾਮ ਲਾ ਦਿੰਦੇ ਹੋ, ਜਿਹੜੇ ਸਾਡੇ ਕਿਸਾਨ ਆਗੂ ਇੰਨੇ ਸੰਘਰਸ਼ ਲੜਦੇ ਆ, ਕਿ ਉਹਨਾਂ ਨੂੰ ਨਹੀਂ ਪਤਾ ਪੰਜਾਬ ਦੇ ਅੰਦਰ ਜੇ ਖਸਖਸ ਦੀ ਖੇਤੀ ਹੋ ਜਾਵੇ ਤਾਂ ਪੰਜਾਬ ਦਾ ਕਿਸਾਨ ਖੁਸ਼ਹਾਲ ਹੋ ਜੂ? ਉਹ ਕਿਉਂ ਨਹੀਂ ਮੰਗ ਕਰਦੇ?
ਦੇਖੋ ਜੀ, ਪਹਿਲੀ ਗੱਲ ਆ, ਮੈਂ ਪਹਿਲਾਂ ਖਸਖਸ ਦੀ ਖੇਤੀ ਦੀ ਮੰਗ ਕਰਦਾ ਹੁੰਦਾ ਸੀ, ਮੈਂ ਹੁਣ ਕੋਈ ਖਸਖਸ ਦੀ ਖੇਤੀ ਦੀ ਮੰਗ ਨਹੀਂ ਕਰਦਾ। ਅਸੀਂ ਡੋਕੇ ਲੈਣੇ ਨੇ ਜਦੋਂ ਕਿਸਾਨਾਂ ਦੀ ਗਵਾਹੀ ਕਰਦੇ ਨੇ ਕਿਸਾਨ, ਜਦੋਂ ਉਹੀ ਇਸ ਚੀਜ਼ ਦੀ ਮੰਗ ਨਹੀਂ ਕਰਦੇ। ਅਸੀਂ ਤਾਂ ਹੁਣ ਇਹ ਮੰਗ ਕਰਦੇ ਆ ਵੀ ਜਿਵੇਂ ਹੁਣ ਤਿੰਨ ਸੂਬੇ ਐਮਪੀ, ਯੂਪੀ ਤੇ ਹਰਿਆਣਾ, ਯੂਪੀ ਦੇ ਕਿਸਾਨਾਂ ਨੇ ਵਿੱਤ ਮੰਤਰੀ ਸੀਤਾਰਮਨ ਨੂੰ ਮਿਲ ਕੇ ਮੰਗ ਕੀਤੀ ਆ ਵੀ N D C P act ਦੇ ਵਿੱਚੋਂ ਡੋਡਿਆਂ ਨੂੰ ਬਾਹਰ ਕੱਢਿਆ ਜਾਵੇ। ਹੈਰਾਨੀ ਦੇਖੋ ਵੀ ਅਸੀਂ ਇਹ ਦੇਸ਼ ਦੇ ਨਾਗਰਿਕ ਨਹੀਂ ਹੈਗੇ, ਜਦ ਅੱਸੀ ਪਰਸੈਂਟ ਸਾਡੇ ਐਮ ਐਲ ਏ, ਸਾਡੇ ਇੱਥੇ ਦੇ ਲੀਡਰ ਅੱਸੀ ਪਰਸੈਂਟ ਵਿਧਾਨ ਸਭਾ ਦੇ ਵਿੱਚ ਖਾਣ ਵਾਲੇ ਬੈਠੇ ਨੇ, ਤੇ ਸਾਡੇ ਦੂਜਿਆਂ ਨੂੰ ਇਹਨਾਂ ਦੇ ਜੀਭ ਤੇ ਰੱਖਣ ਵਾਲੀਆਂ ਗੋਲੀਆਂ ਤੇ ਲਾਇਆ ਹੋਇਆ ਵਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਪੰਜਾਬ ਦੇ ਅੰਦਰ ਖਸਖਸ ਦੀ ਖੇਤੀ ਦੀ ਤੇ ਭੁੱਕੀ ਦੇ ਠੇਕਿਆਂ ਦੀ ਭਾਵੇਂ ਅੱਜ ਕੱਲ੍ਹ ਬਹੁਤ ਲੋਕ ਮੰਗ ਕਰਦੇ ਆ, ਪਰ ਸਭ ਤੋਂ ਪਹਿਲਾਂ ਇਸ ਮੰਗ ਨੂੰ ਦੀ ਆਵਾਜ਼ ਉਠਾਉਣ ਵਾਲੇ ਡਾਕਟਰ ਰਣਜੀਤ ਸਿੰਘ ਸਾਡੇ ਨਾਲ ਨੇ। ਡਾਕਟਰ ਰਣਜੀਤ ਸਿੰਘ ਨਾਲ ਗੱਲਬਾਤ ਕਰਾਂਗੇ ਕਿ ਇਸ ਇਸ ਵਾਰ ਜਿਹੜੀ ਮੋਦੀ ਸਰਕਾਰ ਆ, ਉਹਨੇ ਵੱਡੀ ਗਿਣਤੀ ਦੇ ਵਿੱਚ ਪਰਮਿਟ ਦਿੱਤੇ ਨੇ, ਲਾਇਸੈਂਸ ਦਿੱਤੇ ਨੇ, ਪਰ ਪੰਜਾਬ ਇਸ ਵਾਰ ਵੀ ਵਾਂਝਾ ਰਹਿ ਗਿਆ ਤੇ ਭਾਵੇਂ ਵਿਧਾਨ ਸਭਾ ਦੇ ਵਿੱਚ ਵੀ ਮੁੱਦਾ ਗੂੰਜਿਆ ਸੀਗਾ। ਡਾਕਟਰ ਰਣਜੀਤ ਸਾਡੇ ਨਾਲ। ਡਾਕਟਰ ਸਾਹਿਬ, ਇਸ ਵਾਰ ਮੋਦੀ ਸਰਕਾਰ ਨੇ ਕਮਾਲ ਕਰਤੀ, ਪੂਰੇ ਦੇਸ਼ ਨੂੰ ਪਰਮਿਟ ਵੰਡਤੇ, ਪਰ ਪੰਜਾਬ ਵਾਂਝਾ ਰਹਿ ਗਿਆ, ਭਾਵੇਂ ਵਿਧਾਨ ਸਭਾ 'ਚ ਵੀ ਮੁੱਦਾ ਗੂੰਜਿਆ ਸੀ।
ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਭਾਟੀਆ ਸਾਹਿਬ, ਇਸ ਵਾਰ ਜੇਕਰ ਸਾਡੇ ਭਗਵੰਤ ਮਾਨ ਸਾਹਿਬ ਇਹ ਦਲੇਰੀ ਦਿਖਾ ਜਾਂਦੇ ਨਾ, ਫਾਈਲ ਕਾਂਗਰਸ ਸਰਕਾਰ ਵੇਲੇ ਵੀ ਤਿਆਰ ਪਈ ਆ, ਜੇ ਮੁੱਖ ਮੰਤਰੀ ਇਹ ਦਲੇਰੀ ਦਿਖਾ ਜਾਂਦੇ, ਮੋਦੀ ਸਾਹਿਬ ਤੋਂ ਮੰਗ ਕਰ ਲੈਂਦੇ ਵੀ ਪੰਜਾਬ ਗੌਰਮੈਂਟ ਨੂੰ ਵੀ ਅਫੀਮ ਦੀ ਖੇਤੀ ਦੀ ਲੋੜ ਆ। ਅਫੀਮ ਦੀ ਖੇਤੀ ਤਾਂ ਮੋਦੀ ਸਾਹਿਬ ਨੇ ਦੇਣੀ ਨਹੀਂ ਹੈਗੀ, ਕਿਉਂਕਿ ਜਿਹੜੇ ਇੱਕ ਲੱਖ ਬਾਰਾਂ ਹਜ਼ਾਰ ਪਰਮਿਟ ਜਾਰੀ ਕੀਤਾ ਵਾ ਤਿੰਨ ਸੂਬਿਆਂ ਨੂੰ, ਉਹ ਡੋਡਿਆਂ ਦੀ ਖੇਤੀ ਦਾ ਕੀਤਾ ਵਾ। ਵੀ ਸਾਨੂੰ ਡੋਡਿਆਂ ਦੀ ਖੇਤੀ ਪੰਜਾਬ ਨੂੰ ਮਿਲ ਸਕਦੀ ਸੀਗੀ, ਅਸੀਂ ਸਿਰਫ ਝੋਨਾ ਤੇ ਕਣਕ ਦੇ ਚੱਕਰਾਂ ਦੇ ਵਿੱਚ ਹੀ ਪਏ ਹੋਏ ਆ। ਸਾਰਿਆਂ ਨੂੰ ਵੱਡੀ ਗੱਲ ਵੀ ਜਿਹੜੇ ਕਿ ਉੱਥੇ ਦੇ ਕਿਸਾਨ ਲੀਡਰ ਸੀਗੇ, ਜਿਹੜੇ ਤਿੰਨ ਸੂਬਿਆਂ ਦੇ ਕਿਸਾਨ ਲੀਡਰ ਸੀ, ਉਹਨਾਂ ਨੇ ਧਰਨੇ ਲਾਏ, ਉਹਨਾਂ ਨੇ ਮੁਜ਼ਾਹਰੇ ਕੀਤੇ, ਉਹਨਾਂ ਦੇ ਮੈਂਬਰ ਪਾਰਲੀਮੈਂਟਾਂ ਨੂੰ ਲੈ ਕੇ ਵਿੱਤ ਮੰਤਰੀ ਸੀਤਾਰਮਨ ਨੂੰ ਮਿਲੇ, ਉਹਨਾਂ ਦੀਆਂ ਕੋਸ਼ਿਸ਼ਾਂ ਕਰਕੇ ਬਾਈ ਜੀ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ ਤੇ ਇੱਕ ਲੱਖ ਬਾਰਾਂ ਹਜ਼ਾਰ ਪਰਮਿਟ ਲੈਣ ਦੇ ਵਿੱਚ ਸਫਲ ਹੋ ਗਏ। ਤੇ ਤੁਸੀਂ ਦੇਖੋ ਵੀ ਉੱਥੇ ਦੇ ਕਿਸਾਨ ਭੰਗੜਾ ਪਾ ਰਹੇ ਨੇ, ਤੇ ਜਿਹੜੇ ਸਾਡੇ ਇੱਥੇ ਦੇ ਬਜ਼ੁਰਗ ਕਿਸਾਨ ਲੀਡਰ ਨੇ, ਤੇ ਜਿਹਨਾਂ ਤੇ ਹੁਣ ਡੱਲੇਵਾਲ ਕਹਿੰਦਾ ਵੀ ਤਿੰਨ ਹਜ਼ਾਰ ਕਰੋੜ ਰੁਪਏ ਦਾ ਮੋਰਚਾ ਵੇਚਿਆ ਵਾ, ਜੇ ਸੰਯੁਕਤ ਮੋਰਚਾ ਸੱਚਾ ਵਾ, ਜੇ ਸੰਯੁਕਤ ਮੋਰਚਾ ਇਮਾਨਦਾਰ ਆ, ਤਾਂ ਕਰੇ ਮਾਨਹਾਨੀ ਦਾ ਕੇਸ ਡੱਲੇਵਾਲ ਤੇ, ਕਿਉਂ ਨਹੀਂ ਉਹਨੂੰ ਅਦਾਲਤ ਦੇ ਵਿੱਚ ਘੜੀਸਦਾ? ਕਿਉਂਕਿ ਬਾਈ ਜੀ ਸਾਰੇ ਵਿੱਚੋਂ ਚੋਰ ਨੇ ਇਹ। ਉਧਰ ਤੁਹਾਨੂੰ ਪਤਾ ਹੋਣਾ ਜੋਗਰਾਜ ਨੇ ਵੀ ਕਿਹਾ ਵਾ, ਕਹਿੰਦਾ ਰੋਜ਼ ਪੈਂਤੀ ਲੱਖ ਰੁਪਈਆ ਇਹਨਾਂ ਨੂੰ ਸਟੇਜਾਂ ਤੇ ਗਿਰਦਾ ਹੁੰਦਾ ਸੀਗਾ। ਇਹ ਚਾਹੁੰਦੇ ਨਹੀਂ ਵੀ ਪੰਜਾਬ ਦਾ ਜਿਹੜਾ ਕਰਜ਼ਾਈ ਕਿਸਾਨ ਆ ਉਹ ਪੈਰਾਂ ਤੇ ਖੜਾ ਹੋਵੇ। ਆਪ ਤਾਂ ਬਾਈ ਜੀ ਇਹਨਾਂ ਨੇ ਸਾਰਿਆਂ ਨੇ ਵਿਆਹ ਕਰਵਾ ਲਏ, ਬਜ਼ੁਰਗ ਸਾਰੇ ਬਜ਼ੁਰਗ ਕਿਸਾਨ ਲੀਡਰ ਨੇ, ਸਾਰਿਆਂ ਨੇ ਵਿਆਹ ਕਰਾ ਲਏ, ਬੱਚੇ ਪੈਦਾ ਕਰ ਲਏ, ਇਹ ਨਹੀਂ ਪਤਾ ਵੀ ਇਹਨਾਂ ਨੂੰ ਕਦੋਂ ਬ੍ਰੇਨ ਅਟੈਕ ਤੇ ਹਾਰਟ ਅਟੈਕ ਆ ਜਾਣਾ ਵਾ। ਹੁਣ ਤੁਸੀਂ ਦੇਖੋ ਵਿਧਾਨ ਸਭਾ ਦੇ ਵਿੱਚ ਇੱਕ ਸੌ ਪੈਂਹਠ ਬਲਾਕਾਂ ਦੇ ਵਿੱਚੋਂ ਇੱਕ ਸੌ ਪੰਦਰਾਂ ਬਲਾਕ ਡਾਰਕ ਡਾਰਕ ਜ਼ੋਨ ਦੇ ਵਿੱਚ ਚਲੇ ਗਏ। ਜਦ ਭਾਟੀਆ ਜੀ ਸਾਨੂੰ ਪਤਾ ਵਾ ਵੀ ਕਿਸਾਨ ਦੀ ਜਿੰਦ ਜਾਨ ਆ ਜ਼ਮੀਨ, ਜ਼ਮੀਨ ਦੀ ਵੈਲਿਊ ਹੈਗੀ ਆ ਪਾਣੀ ਦੇ ਨਾਲ, ਤੇ ਪਾਣੀ ਤਾਂ ਬਾਈ ਜੀ ਸਾਡਾ ਦੋ ਹਜ਼ਾਰ ਤੀਹ ਤੱਕ ਪਝੱਤਰ ਪਰਸੈਂਟ ਤੇ ਚਲੇ ਜਾਣਾ ਵਾ। ਇਹਦੇ ਕਰਕੇ ਲੋੜ ਇਸ ਗੱਲ ਦੀ ਆ, ਸਾਡੇ ਨਾ ਤਾਂ ਕਿਸਾਨ ਆਗੂ ਇਮਾਨਦਾਰ ਨੇ ਤੇ ਨਾ ਜਾਈ ਬਾਈ ਜੀ ਜਿਹੜੇ ਸਾਡੇ ਭਗਵੰਤ ਮਾਨ ਦੀ ਤਾਂ ਘੱਟ ਬੱਲੇ ਬੱਲੇ ਹੋਣੀ ਸੀਗੀ, ਪਰ ਨਰਿੰਦਰ ਮੋਦੀ ਦੀ ਬੱਲੇ ਬੱਲੇ ਹੋ ਜਾਣੀ ਸੀਗੀ। ਜਿਹੜੇ ਨਰਿੰਦਰ ਮੋਦੀ ਨੂੰ ਕਹਿੰਦੇ ਨੇ ਵੀ ਇਹ ਪੰਜਾਬ ਵਿਰੋਧੀ ਆ, ਪਰ ਬਾਈ ਜੀ ਉਹਨੇ ਦਿਲ ਜਿੱਤ ਲੈਣਾ ਸੀ ਪੰਜਾਬ ਦੇ ਕਿਸਾਨਾਂ ਦਾ, ਕਿਉਂਕਿ ਇਸ ਖੇਤੀ ਦੇ ਨਾਲ ਲਗਭਗ ਉਸ ਪੰਜਾਹ ਲੱਖ ਬੰਦਿਆਂ ਦਾ ਵੀ ਹੱਲ ਹੋਣਾ ਸੀਗਾ ਜਿਹੜੇ ਕਿ ਇਸ ਵਿਰਾਸਤੀ ਬੂਟੀ ਅਫੀਮ ਡੋਡਿਆਂ ਦੀ ਵਰਤੋਂ ਕਰਦੇ ਨੇ, ਤੇ ਲਗਭਗ ਨਸ਼ਾ ਵਿਰੋਧੀ ਕਾਨੂੰਨ N D C P act ਦੇ ਅਧੀਨ ਇਹ ਅਪਰਾਧੀਆਂ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਨੇ। ਬਹੁਤ ਬੱਲੇ ਬੱਲੇ ਹੋਣੀ ਸੀ ਮੋਦੀ ਦੀ।
ਤੁਸੀਂ ਕਹਿੰਦੇ ਹੋ ਵਿਧਾਨ ਸਭਾ ਦੇ ਵਿੱਚ ਚੱਕਣੇ, ਪਰ ਇਸ ਵਾਰ ਵਿਧਾਨ ਸਭਾ ਦੇ ਵਿੱਚ ਤਾਂ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਉਹਨਾਂ ਨੇ ਮੁੱਦਾ ਚੱਕਿਆ ਸੀ।
ਦੇਖੋ ਬਾਈ ਜੀ, ਚੱਕਿਆ ਜ਼ਰੂਰ ਆ, ਚੱਕਣਾ ਕੁਛ ਨਹੀਂ ਚਾਹੀਦਾ ਤਾਂ ਇਹ ਸੀਗਾ ਪਠਾਨ ਮਾਜਰਾ ਸਾਹਿਬ ਨੂੰ, ਇਹ ਵੀ ਉਹਨਾਂ ਦੀ ਦਲੇਰੀ ਆ ਵੀ ਬਾਨਵੇਂ ਦੇ ਵਿੱਚੋਂ ਕਿਸੇ ਨੇ ਤਾਂ ਅਣਖ ਤੇ ਗੈਰਤ ਤੇ ਆਪਣੀ ਦਿਖਾਈ ਆ। ਚੱਕ ਲਿਆਉਣਾ ਤਾਂ ਉੱਥੇ ਵਾਈਟ ਪੇਪਰ ਚਾਹੀਦਾ ਸੀਗਾ, ਵਾਈਟ ਪੇਪਰ ਲਿਆਉਣਾ ਚਾਹੀਦਾ ਸੀਗਾ, ਫਾਈਲ ਤਿਆਰ ਪਈ ਆ, ਸੈਂਟਰ ਤੋਂ ਮੰਗ ਕਰਨੀ ਚਾਹੀਦੀ ਸੀਗੀ। ਜਦ ਲੋਕ ਸਭਾ ਦੀਆਂ ਚੋਣਾਂ ਨੇ, ਮੋਦੀ ਸੂਬਿਆਂ ਨੂੰ ਗੱਫੇ ਵੰਡ ਰਿਹਾ ਵਾ, ਤਾਂ ਲੋਕ ਸਭਾ ਦੇ ਚੋਣਾਂ ਦਾ ਸਾਨੂੰ ਫਾਇਦਾ ਚੱਕਣਾ ਚਾਹੀਦਾ ਸੀਗਾ। ਹੁਣ ਤੁਸੀਂ ਦੇਖਿਆ ਨਹੀਂ, ਹੁਣ ਆਰ ਟੀ ਆਈ ਤਾਈਂ ਜਿਹੜੀ ਨੇਹਾ ਸ਼ੂਰੀ ਨੂੰ ਡਰੱਗ ਮਾਫੀਆ ਨੇ ਮਾਰਿਆ ਸੀ, ਕੈਪਟਨ ਅਮਰਿੰਦਰ ਸਿੰਘ ਦੇ ਡਰੱਗ ਮਾਫੀਆ ਨੇ ਮਾਰਿਆ ਸੀਗਾ। ਹੁਣ ਤੱਕ ਜੀਭ ਤੇ ਰੱਖਣ ਵਾਲੀ ਗੋਲੀ ਸਾਡੇ ਪੰਜਾਬੀ ਤੇਤੀ ਕਰੋੜ ਗੋਲੀ ਉਹ ਖਾ ਚੁੱਕੇ ਨੇ, ਜੀਭ ਤੇ ਰੱਖਣ ਵਾਲੀ, ਜਿਹੜੀ ਕਿ ਨੌਜਵਾਨਾਂ ਦੇ ਬੀਰਜ ਦੇ ਸ਼ੁਕਰਾਣੂ ਮਾਰਦੀ ਆ, ਲੀਵਰ ਗੁਰਦੇ ਖਰਾਬ ਕਰਦੀ ਆ। ਇਸ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ, ਧਿਆਨ ਹੈਗਾ ਵਾ ਆਪਣੀ ਆਪਣੀ ਡਫਲੀ ਵਜਾਈ ਜਾਂਦੇ ਨੇ, ਜਦ ਕਿ ਪੰਜਾਬ ਦੇ ਵਿੱਚ ਇਸ ਟਾਈਮ ਮੌਤ ਖੁੱਲ੍ਹੀ ਫਿਰਦੀ ਆ। ਪਹਿਲਾਂ ਬਾਈ ਸਾਲ, ਪੱਚੀ ਸਾਲ, ਤੀਹ ਸਾਲਾਂ ਦਾ ਸ਼ਿਕਾਰ ਕਰਦੀ ਸੀਗੀ, ਹੁਣ ਚਿੱਟੇ ਦਾ ਚਿੱਟੇ ਦਾ ਸ਼ਿਕਾਰ ਹੋ ਰਹੇ ਨੇ ਚੌਦਾਂ ਸਾਲ, ਸੋਲਾਂ ਸਾਲ, ਅਠਾਰਾਂ ਸਾਲ ਦੇ ਨੌਜਵਾਨ।
ਤੁਸੀਂ ਕਿਸਾਨ ਆਗੂਆਂ ਤੇ ਵੀ ਇਲਜ਼ਾਮ ਲਾ ਦਿੰਦੇ ਹੋ, ਜਿਹੜੇ ਸਾਡੇ ਕਿਸਾਨ ਆਗੂ ਇੰਨੇ ਸੰਘਰਸ਼ ਲੜਦੇ ਆ, ਕਿ ਉਹਨਾਂ ਨੂੰ ਨਹੀਂ ਪਤਾ ਪੰਜਾਬ ਦੇ ਅੰਦਰ ਜੇ ਖਸਖਸ ਦੀ ਖੇਤੀ ਹੋ ਜਾਵੇ ਤਾਂ ਪੰਜਾਬ ਦਾ ਕਿਸਾਨ ਖੁਸ਼ਹਾਲ ਹੋ ਜੂ? ਉਹ ਕਿਉਂ ਨਹੀਂ ਮੰਗ ਕਰਦੇ?
ਦੇਖੋ ਜੀ, ਪਹਿਲੀ ਗੱਲ ਆ, ਮੈਂ ਪਹਿਲਾਂ ਖਸਖਸ ਦੀ ਖੇਤੀ ਦੀ ਮੰਗ ਕਰਦਾ ਹੁੰਦਾ ਸੀ, ਮੈਂ ਹੁਣ ਕੋਈ ਖਸਖਸ ਦੀ ਖੇਤੀ ਦੀ ਮੰਗ ਨਹੀਂ ਕਰਦਾ। ਅਸੀਂ ਡੋਕੇ ਲੈਣੇ ਨੇ ਜਦੋਂ ਕਿਸਾਨਾਂ ਦੀ ਗਵਾਹੀ ਕਰਦੇ ਨੇ ਕਿਸਾਨ, ਜਦੋਂ ਉਹੀ ਇਸ ਚੀਜ਼ ਦੀ ਮੰਗ ਨਹੀਂ ਕਰਦੇ। ਅਸੀਂ ਤਾਂ ਹੁਣ ਇਹ ਮੰਗ ਕਰਦੇ ਆ ਵੀ ਜਿਵੇਂ ਹੁਣ ਤਿੰਨ ਸੂਬੇ ਐਮ ਪੀ, ਯੂਪੀ ਅਤੇ ਹਰਿਆਣਾ, ਯੂਪੀ ਦੇ ਕਿਸਾਨਾਂ ਨੇ ਵਿੱਤ ਮੰਤਰੀ ਸੀਤਾਰਮਨ ਨੂੰ ਮਿਲ ਕੇ ਮੰਗ ਕੀਤੀ ਆ ਵੀ N D C P act ਦੇ ਵਿੱਚੋਂ ਡੋਡਿਆਂ ਨੂੰ ਬਾਹਰ ਕੱਢਿਆ ਜਾਵੇ। ਅਸੀਂ ਤਾਂ ਇਹ ਕਹਿੰਦੇ ਆ ਵੀ ਲੱਖਾਂ ਬੰਦਿਆਂ ਦੇ ਡੋਡਿਆਂ ਦੇ ਸਰਕਾਰੀ ਕਾਰਡ ਬਣਨੇ ਚਾਹੀਦੇ ਨੇ। ਅਤੇ ਸਾਨੂੰ ਵੀ ਜਿਵੇਂ ਇੱਕ ਬੰਦਾ ਸ਼ਰਾਬ ਦੇ ਠੇਕੇ ਤੋਂ ਇੱਕ ਬੋਤਲ ਖਰੀਦਦਾ, ਇੱਕ ਅੱਧੀਆ ਖਰੀਦਦਾ ਵਾ, ਡੱਬ ਦੇ ਵਿੱਚ ਪਾ ਕੇ ਡਿੱਗੀ 'ਚ ਵਿੱਚ ਰਹਿ ਕੇ ਲੈ ਕੇ ਚੌੜਾ ਹੋ ਕੇ ਤੁਰ ਜਾਂਦਾ ਵਾ। ਅਤੇ ਸਾਡੇ ਹੁਣ ਦੇਖੋ ਕਿੰਨੇ ਕੇਸ ਫੜੇ ਗਏ ਨੇ ਜਿਨ੍ਹਾਂ ਨੇ ਆਪਣੇ ਘਰੇ ਅਫੀਮ ਖਸਖਸ ਬੀਜੀ ਸੀਗੀ, ਉਹ ਕਿਤੇ ਸ਼ੌਕ ਤਾਂ ਬੀਜਦੇ ਨਹੀਂ, ਵੀਹ ਵੀਹ ਸਾਲਾਂ ਤੋਂ, ਤੀਹ ਤੀਹ ਸਾਲਾਂ ਤੋਂ ਇਸ ਚੀਜ਼ ਨੂੰ ਲੈ ਕੇ ਖਾ ਰਹੇ ਨੇ। ਨਾਲੇ ਉਹ ਮਾਂ ਦੇ ਪੇਟ ਦੇ ਵਿੱਚੋਂ ਥੋੜ੍ਹਾ ਅਫੀਮ ਡੋਡੇ ਖਾਣ ਲੱਗ ਗਏ ਸੀਗੇ। ਹੁਣ ਤੱਕ ਜਿਨ੍ਹਾਂ ਨੇ ਚੁਹੱਤਰ ਸਾਲ ਪੰਜਾਬ 'ਤੇ ਰਾਜ ਕੀਤਾ ਵਾ, ਚਾਹੇ ਅਕਾਲੀ ਹੋਣ ਚਾਹੇ ਕਾਂਗਰਸੀ ਹੋਣ, ਅਤੇ ਬਾਈ ਜੀ ਹਰੇਕ ਸਾਲ ਵੋਟਾਂ ਦੇ ਵਿੱਚ ਅਫੀਮ ਵੀ ਵੰਡਦੇ ਆ, ਡੋਡੇ ਵੀ ਵੰਡਦੇ ਨੇ ਅਤੇ ਸ਼ਰਾਬ ਵੀ ਵੰਡਦੇ ਆ ਅਤੇ ਪੈਸਾ ਵੀ ਵੰਡਦੇ ਨੇ। ਜਦ ਹੁਣ ਸਾਡੇ ਲੱਖਾਂ ਵੀਰ ਇਸ ਇਸ ਵਿਰਾਸਤੀ ਬੂਟੀ 'ਤੇ ਲੱਗ ਗਏ ਤਾਂ ਬਾਈ ਜੀ ਉਹਨਾਂ ਨੇ ਆਪਣੇ ਮਜਬੂਰੀ ਬਸ ਉਹਨਾਂ ਨੂੰ ਬੀਜਣੀ ਪੈ ਰਹੀ ਹੈ, ਜਿਹੜੀ ਕਿ ਪੰਜ ਸੌ ਰੁਪਈਏ ਕਿਲੋ ਭੁੱਕੀ ਅੱਠ ਹਜ਼ਾਰ ਨੂੰ ਹੋ ਗਈ। ਹੈਰਾਨੀ ਦੇਖੋ ਵੀ ਅਸੀਂ ਇਹ ਦੇਸ਼ ਦੇ ਨਾਗਰਿਕ ਨਹੀਂ ਹੈਗੇ। ਜਦ ਅੱਸੀ ਪਰਸੈਂਟ ਸਾਡੇ ਐਮ ਐਲ ਏ, ਸਾਡੇ ਇੱਥੇ ਦੇ ਲੀਡਰ ਅੱਸੀ ਪਰਸੈਂਟ ਵਿਧਾਨ ਸਭਾ ਦੇ ਵਿੱਚ ਖਾਣ ਵਾਲੇ ਬੈਠੇ ਨੇ ਅਤੇ ਸਾਡੇ ਦੂਜਿਆਂ ਨੂੰ ਇਹਨਾਂ ਦੇ ਜੀਭ 'ਤੇ ਰੱਖਣ ਵਾਲੀਆਂ ਗੋਲੀਆਂ 'ਤੇ ਲਾਇਆ ਹੋਇਆ ਵਾ। ਅਸੀਂ ਤਾਂ ਕਹੀ ਜਾਂਦੇ ਹਾਂ, ਐਤਕੀ ਮੋਦੀ ਤੋਂ ਜੇ ਮੰਗ ਕਰਦੇ ਤਾਂ ਮੋਦੀ ਦੀ ਬੱਲੇ ਬੱਲੇ ਹੋਣੀ ਸੀਗੀ। ਜਿਹੜੇ ਮੋਦੀ ਨੂੰ ਕਹਿੰਦੇ ਨੇ ਪੰਜਾਬ ਵਿਰੋਧੀ ਆ, ਉਹਨੇ ਪੰਜਾਬ ਦੇ ਸਕੇ ਹੋ ਕੇ ਦਿਖਾਉਣਾ ਸੀਗਾ।
ਤੁਸੀਂ ਕਹਿੰਦੇ ਹੋ ਕਿ ਅਕਾਲੀ ਦਲ ਦੀ ਸਰਕਾਰ ਰਹੀ, ਭਾਜਪਾ ਦੀ ਰਹੀ, ਕਾਂਗਰਸ ਦੀ ਰਹੀ, ਕਿਸੇ ਨੇ ਕੱਖ ਨਹੀਂ ਕੀਤਾ, ਪਰ ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਰਹੇ ਹੋ, ਉਹਨਾਂ ਦਾ ਝੰਡਾ ਚੁੱਕਦੇ ਰਹੇ ਹੋ, ਫਿਰ ਕੋਈ ਨਾ ਕੋਈ ਤਾਂ ਕਮੀ ਹੋਣੀ ਨਾ ਵੀ ਇਹ ਵੀ ਸਰਕਾਰ ਨਹੀਂ ਕਰਦੀ ਵੀ ਇਹਨੂੰ।
ਦੇਖੋ ਦੇਖੋ ਤੱਕ ਜੀ ਮੈਨੂੰ ਹੈਗਾ ਵਾ। ਹੁਣ ਤੁਸੀਂ ਦੇਖੋ ਭਗਵੰਤ ਮਾਨ ਦੀ ਲਹਿਰ ਨਾਲ ਭਗਵੰਤ ਮਾਨ ਦੀ ਲਹਿਰ ਨਾਲ ਬਹੁਤ ਪੰਜਾਬ ਇੱਥੇ ਪੰਜਾਬ ਦੇ ਵਿੱਚ ਬਦਲਾਅ ਆਇਆ ਸੀਗਾ। ਹੁਣ ਮੈਂ ਭਗਵੰਤ ਮਾਨ ਦੀ ਅਸੀਂ ਇਸ ਕਰਕੇ ਖੁੱਲ੍ਹ ਕੇ ਸਪੋਰਟ ਕੀਤੀ ਸੀ, ਜਦੋਂ ਸਾਡੀ ਦੋ ਗੇਰੀ ਵਿਧਾਨ ਜਦੋਂ ਐਮ ਪੀ ਸੀ ਇਹਨਾਂ ਦੇ ਨਾਲ ਮੀਟਿੰਗਾਂ ਹੋਈਆਂ ਨੇ, ਮਾਨ ਸਾਹਿਬ ਨੇ ਮੈਨੂੰ ਇਹ ਆਪਣਾ ਨੰਬਰ ਪਰਸਨਲ ਨੰਬਰ ਦਿੱਤਾ ਹੋਇਆ ਸੀ। ਉਹ ਇਹੀ ਕਹਿੰਦੇ ਹੁੰਦੇ ਸੀ ਵੀ ਰਣਜੀਤ, ਡੋਡਿਆਂ ਦੇ ਠੇਕਿਆਂ ਦੀ ਗੱਲ ਨਾ ਕਰਿਆ ਕਰ, ਜੇ ਗੱਲ ਕਰਨੀ ਹੁੰਦੀ ਆ ਖੇਤੀ ਦੀ ਗੱਲ ਕਰਿਆ ਕਰ। ਖੇਤੀ ਹੋ ਗਈ ਤਾਂ ਖੇਤੀ ਹੋ ਗਈ ਤਾਂ ਦੂਜੇ ਬੰਦਿਆਂ ਨੂੰ ਆਰਾਮ ਨਾਲ ਮਿਲਣ ਲੱਗ ਜਾਣਾ ਵਾ। ਜਦ ਹੁਣ ਬਾਈ ਜੀ ਹੁਣ ਤੁਸੀਂ ਦੇਖੋ ਮਾਰੂ ਨਸ਼ਿਆਂ ਨਾਲ ਛੋਟੀ ਛੋਟੀ ਉਮਰ ਦੇ ਨੌਜਵਾਨ ਮਰ ਰਹੇ ਨੇ। ਮੈਂ ਤਾਂ ਆਪਣੀ ਸਰਕਾਰ 'ਤੇ ਇਸ ਸੋਚ ਕੇ ਹੈਰਾਨ ਆ ਵੀ ਜਿਹੜਾ ਭਗਵੰਤ ਮਾਨ ਕਦੇ ਸਾਡੇ Live ਦੇ ਵਿੱਚ ਇਸ ਚੀਜ਼ ਬਾਰੇ ਬਿਲਕੁਲ ਸਹਿਮਤ ਹੁੰਦਾ ਸੀਗਾ, ਤੇ ਹੁਣ ਉਹ ਵਿਧਾਨ ਲੋਕ ਸਭਾ ਦਾ ਫਾਇਦਾ ਚੱਕਣ ਲਈ ਇੱਕ ਵਾਰ ਕਦੇ ਬੋਲਿਆ ਤੱਕ ਨਹੀਂ ਹੈਗਾ। ਉਹਨੂੰ ਮਹਿਸੂਸ ਕਰਨਾ। ਹੁਣ ਦੇਖੋ ਪਹਿਲਾਂ ਤਾਂ ਕਿੰਨੀ ਸਾਡੀ ਸਰਕਾਰ ਦੀ ਬੇਇੱਜ਼ਤੀ ਹੋ ਰਹੀ ਹੈ। ਪਹਿਲਾਂ ਤਰਨ ਤਾਰਨ ਦੇ ਵਿੱਚ ਤਿੰਨ ਸੌ ਬੰਦਾ ਮਰਿਆ ਸੀ ਸ਼ਰਾਬ ਪੀ ਕੇ, ਹੁਣ ਸੰਗਰੂਰ ਦੇ ਵਿੱਚ ਮਰ ਗਏ। ਜੇਕਰ ਬਾਈ ਜੀ ਮੈਂ ਕਹੀ ਆ, ਚਾਹੇ ਜੋ ਮਰਜ਼ੀ ਆ ਸ਼ਰਾਬ ਆ, ਚਾਹੇ ਮਾਰੂ ਨਸ਼ੇ ਨੇ, ਜੇ ਬਾਈ ਜੀ ਬਿਲਕੁਲ ਘਟ ਜਾਣਗੇ ਜੇਕਰ ਇੱਥੇ ਵਿਰਾਸਤੀ ਬੂਟੀ ਅਫੀਮ ਡੋਡੇ ਲਾਗੂ ਹੋ ਗਏ। ਇਹਦੇ ਕਰਕੇ ਮਾਨ ਸਾਹਿਬ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਵੀ ਮਾਨ ਸਾਹਿਬ ਇਸ ਟਾਈਮ ਦੇਖੋ ਆਪਣੀ ਸਰਕਾਰ ਦਾ ਅਕਸ਼ ਕੀ ਆ। ਜੇ ਇਹੀ ਹਾਲਾਤ ਰਹੇ ਮਾਨ ਸਾਹਿਬ ਤਾਂ ਆਪਾਂ ਬੀਤਿਆਂ ਦੇ ਵਿੱਚ ਰਹਿ ਜਾਂਗੇ। ਅਕਾਲੀ ਕਾਂਗਰਸੀ ਤਾਂ ਮਿਲ ਕੇ ਫਿਰ ਚੁਹੱਤਰ ਸਾਲ ਰਾਜ ਕਰ ਗਏ।
ਤੁਸੀਂ ਕਹਿੰਦੇ ਹੋ ਕਿ ਮੁੱਖ ਮੰਤਰੀ ਨੇ ਜਿਹੜੇ ਹੁਣ ਭਗਵੰਤ ਸਿੰਘ ਮਾਨ, ਜਦੋਂ ਮੈਂਬਰ ਪਾਰਲੀਮੈਂਟ ਸੀ ਤੁਹਾਨੂੰ ਆਪਣਾ ਪਰਸਨਲ ਨੰਬਰ ਦਿੱਤਾ ਸੀ, ਜਦੋਂ ਮੁੱਖ ਮੰਤਰੀ ਬਣਨ ਤੋਂ ਬਾਅਦ ਤੁਸੀਂ ਕਦੇ ਉਹਨਾਂ ਨਾਲ ਸੰਪਰਕ ਨਹੀਂ ਕੀਤਾ? ਉਸ ਨੰਬਰ ਤੇ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਘੰਟੀ ਵੱਜਦੀ ਆ ਜਾਂ ਨਹੀਂ?
ਬਾਈ ਜੀ ਉਹ ਤਾਂ ਉਦੋਂ ਦਾ ਹੀ ਉਹਨਾਂ ਦਾ ਬੰਦ ਆਉਂਦਾ, ਪਰ ਅਸੀਂ ਜਿਸ ਢੰਗ ਨਾਲ ਕੋਈ ਐਪਲੀਕੇਸ਼ਨ ਦਿੰਦੇ ਹਾਂ ਅਤੇ ਜਾਂ ਜਿਨ੍ਹਾਂ ਨੇ ਪਹਿਲ ਪਹਿਲਾਂ ਬੰਦਿਆਂ ਨੇ ਸਾਡੀਆਂ ਮੀਟਿੰਗਾਂ ਕਰਾਉਂਦੇ ਹੁੰਦੇ ਸੀਗੇ, ਉਹਨਾਂ ਰਾਹੀਂ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮਿਲੀਏ, ਉਹਨਾਂ ਨੂੰ ਉਹਨਾਂ ਦਾ ਵਾਅਦਾ ਯਾਦ ਕਰਾਈਏ, ਇਹ ਵਾਅਦਾ ਯਾਦ ਕਰਾਈਏ ਵੀ ਅੱਜ ਇਹ ਤੋਂ ਵੱਧ ਪੰਜਾਬ ਲਈ ਬਦਕਿਸਮਤੀ ਕੀ ਹੋ ਸਕਦੀ ਆ ਵੀ ਪੰਜਾਬਣਾਂ ਦੀਆਂ ਕੁੱਖਾਂ ਦੇ ਵਿੱਚ ਯੂਪੀ ਬਿਹਾਰ ਦਾ ਬੀਜ ਪੈਣ ਲੱਗ ਗਿਆ। ਇਹ ਤੋਂ ਵੱਧ ਕਿਸਮਤੀ ਕੀ ਹੋ ਸਕਦੀ ਆ ਦੀ ਤਲਾਕਾਂ ਦੀ ਗਿਣਤੀ ਦਿਨੋਂ ਦਿਨ ਹੀ ਪੰਜਾਬ 'ਚ ਵੱਧ ਰਹੀ ਆ। ਤੁਹਾਨੂੰ ਪਤਾ ਵਪਾਰੀ ਕਿੰਨੇ ਡਰੇ ਹੋਏ ਨੇ, ਕਿਤੇ ਰੋਜ਼ ਪ੍ਰਦਰਸ਼ਨ ਕਰ ਰਹੇ, ਮਾਰਕੀਟਾਂ ਕਈ ਜਗ੍ਹਾ 'ਤੇ ਬੰਦ ਕੀਤੀਆਂ ਨੇ ਵੀ ਅਸੀਂ ਦੁਕਾਨ 'ਚ ਬੈਠਦੇ ਹਾਂ, ਸਾਨੂੰ ਇਹ ਨਹੀਂ ਪਤਾ ਵੀ ਚਿੱਟਾ ਪੀਣ ਵਾਲਾ ਕਦੋਂ ਆ ਕੇ ਸਾਡੇ ਸਿਰ ਦੇ ਵਿੱਚ ਗੋਲੀ ਮਾਰ ਜਾਵੇ। ਦੇਖੋ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ, ਹੁਣ ਰਾਜਸਥਾਨ ਦੇ ਵਿੱਚ ਡੋਡਿਆਂ ਦੇ ਠੇਕੇ ਖੁੱਲ੍ਹੇ ਰਹੇ ਨੇ। ਅਸੀਂ ਕੋਈ ਬੰਗਲਾਦੇਸ਼ ਦਾ ਹਿੱਸਾ ਮਾ ਭਾਟੀਆ ਜੀ, ਅਸੀਂ ਕੋਈ ਪਾਕਿਸਤਾਨ ਦਾ ਹਿੱਸਾ ਮਾ? ਤੁਸੀਂ ਤੁਸੀਂ ਦੇਖੋ ਪੰਜ ਛੇ ਸੂਬਿਆਂ 'ਚ ਅਨਲੀਗਲ ਖੇਤੀ ਹੁੰਦੀ ਆ। ਬੰਗਾਲ ਦੇ ਵਿੱਚ ਅਨਲੀਗਲ ਖੇਤੀ ਹੁੰਦੀ ਆ ਅਫੀਮ ਦੀ, ਉੱਤਰਾਖੰਡ ਦੇ ਵਿੱਚ ਹੁੰਦੀ ਆ, ਸ਼੍ਰੀਨਗਰ ਦੇ ਵਿੱਚ ਹੁੰਦੀ ਆ ਅਤੇ ਅਸਾਮ ਦੇ ਵਿੱਚ ਹੁੰਦੀ ਆ। ਉੱਥੇ ਖੇਤੀ ਹੁੰਦੀ ਕਿਵੇਂ ਆ? ਉੱਥੇ ਦੇ ਲੋਕਾਂ ਦਾ ਏਕਾ ਵਾ। ਸਾਡੇ ਤਾਂ ਲੋਕ ਜੇ ਮਾੜਾ ਮੋਟਾ ਕੰਮ ਕਰ ਲੈ, ਇਹ ਸਭ ਤੋਂ ਵੱਧ ਡੋਗਰੇ ਤੇ ਨਰੈਣੂ ਇਸ ਟਾਈਮ ਪੰਜਾਬ ਦੇ ਵਿੱਚ ਨੇ, ਦੱਲੇ ਸਾਰਿਆਂ ਨਾਲੋਂ ਜ਼ਿਆਦਾ ਪੰਜਾਬ ਦੇ ਵਿੱਚ ਨੇ। ਜੋ ਇੱਕ ਕੰਮ ਕਰਦਾ ਉਹਨਾਂ ਦੀਆਂ ਲੱਤਾਂ ਖਿੱਚ ਰਹੇ। ਹੁਣ ਤਿੰਨ ਜਿਹੜੇ ਜਿਹੜੇ ਅਫੀਮ ਦੀ ਖੇਤੀ ਵਾਲੇ ਫੜੇ ਨੇ, ਉਹ ਜੇ ਕਿਸੇ ਕਿਸੇ ਡੋਗਰਿਆਂ ਨੇ ਜੇ ਮੁਖਬਰ ਨੇ ਉਹਨਾਂ ਦੀ ਮੁਖਬਰੀ ਕੀਤੀ ਤਾਂ ਹੀ ਜਾ ਕੇ ਪੁਲਿਸ ਨੇ ਫੜ ਲਏ ਉਹ। ਇਹਦੇ ਕਰਕੇ ਪੰਜਾਬ ਬਾਈ ਜੀ ਉਹ ਪੰਜਾਬ ਨਹੀਂ ਰਿਹਾ ਹੈਗਾ ਜਿਹੜਾ ਪਹਿਲਾਂ ਸੀਗਾ। ਅੱਜ ਪੰਜਾਬ ਦੇ ਵਿੱਚ ਦੱਲਿਆਂ ਦੀ, ਨਰੈਣੂਆਂ ਤੇ ਡੋਗਰਾਂ ਦੀ ਗਿਣਤੀ ਮਿਲੀਅਨ ਦੇ ਵਿੱਚ ਆ। ਹੋਰ ਛੱਡੋ ਤੁਸੀਂ, ਜਿਸ ਪੰਜਾਬ ਦੀ ਧਰਤੀ ਨੇ ਦੋ ਹਜ਼ਾਰ ਤੀਹ ਤੱਕ ਪਝੱਤਰ ਪਰਸੈਂਟ ਬੰਜਰ ਹੋ ਜਾਣਾ ਵਾ, ਹੁਣ ਕਿਸਾਨ ਲੀਡਰ ਹੁਣ ਡੱਲੇਵਾਲ ਗਾਤਰਾ ਸਾਹਿਬ ਉੱਪਰ 'ਚ ਹੀ ਪਾਇਆ ਹੋਇਆ ਵਾ ਤੇ ਆਪਣੇ ਕਿਸਾਨਾਂ ਨੂੰ ਕਹਿ ਰਿਹਾ ਵਾ ਵੀ ਮੇਰਾ ਚਾਰ ਜਗ੍ਹਾ ਤੇ ਸਫੈਦਾ ਬੀਜਿਆ ਹੋਇਆ ਵਾ, ਤੁਸੀਂ ਵੀ ਸਫੈਦਾ ਬੀਜੋ। ਸਫੈਦਾ ਤਾਂ ਸਭ ਤੋਂ ਵੱਧ ਪਾਣੀ ਦੀ ਬਰਬਾਦੀ ਕਰਦਾ। ਪਝੱਤਰ ਪਰਸੈਂਟ ਪੰਜਾਬ ਦੀ ਕਿਸਾਨੀ ਉਹ ਆ ਜਿਹੜੀਆਂ ਮੱਝਾਂ ਰੱਖ ਕੇ ਦੁੱਧ ਵੇਚ ਕੇ ਆਪਣਾ ਪਾਲਣ ਪੋਸ਼ਣ ਕਰਦੇ ਨੇ। ਪੰਜਾ ਤੇ ਪੰਦਰਾਂ ਪਰਸੈਂਟ ਪੰਜਾਬ ਦੀ ਕਿਸਾਨੀ ਉਹ ਆ ਜਿਹਦੇ ਕੋਲ ਪਚਾਸੀ ਪਰਸੈਂਟ ਕਿਸਾਨਾਂ ਜਿੰਨੀ ਜ਼ਮੀਨ ਆ। ਇਹ ਰੌਲਾ ਪਾਈ ਜਾਂਦੇ ਨੇ, ਝੂਠਾ ਰੌਲਾ ਪਾਈ ਜਾਂਦੇ ਨੇ ਵੀ ਇੱਥੇ ਅਦਾਨੀਆਂ ਆਬਾਦੀਆਂ ਦੀ ਅੱਖ ਵਾ। ਹੁਣ ਬਾਈ ਜੀ ਆਪਣਾ ਲੁਧਿਆਣਾ ਵਾ, ਲੁਧਿਆਣੇ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਵਿਕ ਗਈ, ਵਿਕ ਗਈ ਨਹੀਂ ਭਾਟੀਆ ਜੀ? ਇੱਥੇ ਕਿਹੜੇ ਅਦਾਨੀ ਅੰਬਾਨੀ ਨੇ ਜ਼ਮੀਨ ਲੈਤੀ ਆ? ਇੱਥੇ ਲੈਤੀ ਆ ਲੁਧਿਆਣੇ ਦੇ ਵਪਾਰੀਆਂ ਨੇ, ਇੱਥੇ ਲੈਤੀ ਆ ਪੰਜਾਬ ਦੇ ਵਪਾਰੀਆਂ ਨੇ। ਇੱਦਾਂ ਹੀ ਪੰਜਾਬ ਦੇ ਚਾਰ ਸ਼ਹਿਰ ਹੋਰ ਨੇ, ਜਿਵੇਂ ਜਲੰਧਰ ਹੋ ਗਿਆ, ਪਟਿਆਲਾ ਹੋ ਗਿਆ, ਮੋਹਾਲੀ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ। ਇੱਥੇ ਵੀ ਹਜ਼ਾਰਾਂ ਏਕੜ ਦੇ ਵਿੱਚ ਫਸਲ ਵਿਕੀ ਆ, ਆਹ ਵਿਕੀ ਆ, ਜ਼ਮੀਨ ਵਿਕੀ ਆ। ਇੱਥੇ ਦੇ ਵੀ ਇੱਥੇ ਦੇ ਵਪਾਰੀਆਂ ਨੇ ਜ਼ਮੀਨ ਖਰੀਦੀ ਆ। ਇਹ ਕਹੀ ਜਾਂਦੇ ਨੇ ਇੱਥੇ ਅਦਾਨੀ ਅੰਬਾਨੀਆਂ ਦੀ ਨਿਗਾਹ, ਅਦਾਨੀ ਅੰਬਾਨੀਆਂ ਨੇ ਜ਼ਮੀਨਾਂ ਲੈ ਜਾਣੀਆਂ ਨੇ। ਬਾਈ ਜੀ ਅਦਾਨੀ ਅੰਬਾਨੀ ਸਾਡੇ ਪੰਜਾਬ ਦੀਆਂ ਜ਼ਮੀਨਾਂ ਉਸ ਟਾਈਮ ਲੈ ਕੇ ਜਾਣਗੇ ਜਦੋਂ ਸਾਡੀ ਪੰਜਾਬ ਦੀ ਧਰਤੀ ਬੰਜਰ ਹੋ ਗਈ। ਜਦੋਂ ਪੰਜਾਬ ਦੇ ਜਿਵੇਂ ਨੱਬੇ ਦੇ ਵਿੱਚ, ਪਚਾਨਵੇਂ ਦੇ ਵਿੱਚ ਸਾਡੇ ਪੰਜਾਹ ਹਜ਼ਾਰ ਦਾ ਕਿੱਲਾ ਨਹੀਂ ਸੀ ਕੋਈ ਲੈਂਦਾ ਹੁੰਦਾ। ਜਦੋਂ ਪੰਜਾਬ ਦੀ ਧਰਤੀ ਬੰਜਰ ਹੋ ਗਈ, ਪਾਣੀ ਖਤਮ ਹੋ ਗਿਆ, ਫਿਰ ਉਹਨਾਂ ਨੇ ਕਿਸਾਨ ਦੀ ਜ਼ਮੀਨ ਕੌਡੀਆਂ ਦੇ ਭਾਅ ਲੈਣੀ ਆ। ਆ ਜਿਹੜੇ ਲੱਖੇ ਸਿਧਾਣੇ ਹੋਣੀ ਜਬਲੀਆਂ ਛੱਡੀ ਜਾਂਦੇ ਨੇ, ਹੋਰ ਛੱਡੀ ਜਾਂਦੇ ਨੇ, ਅਦਾਨੀਆਂ ਅੰਬਾਨੀਆਂ ਦੀ ਜ਼ਮੀਨ ਆ। ਆ ਹੁਣ ਆਪਣੇ ਲੁਧਿਆਣੇ 'ਚ ਹਜ਼ਾਰਾਂ ਏਕੜ ਵਿਕ ਗਈ, ਪਟਿਆਲੇ 'ਚ ਹਜ਼ਾਰਾਂ ਏਕੜ ਵਿਕ ਗਈ, ਮੋਹਾਲੀ ਦੇ ਵਿੱਚ ਹਜ਼ਾਰਾਂ ਏਕੜ ਵਿਕ ਗਈ। ਤੁਸੀਂ ਦੱਸੋ ਭਾਟੀਆ ਜੀ, ਉਹ ਅਦਾਨੀ ਅੰਬਾਨੀਆਂ ਨੇ ਲੈਤੀ ਹੈ? ਉਹ ਤਾਂ ਪੰਜਾਬ ਦੇ ਵਪਾਰੀਆਂ ਨੇ ਲੈਤੀ ਹੈ ਨਾ। ਅਦਾਨੀ ਅੰਬਾਨੀ ਜ਼ਮੀਨਾਂ ਸਾਡੇ ਪੰਜਾਬ ਦੀਆਂ ਉਦੋਂ ਲੈਣਗੇ ਜਦੋਂ ਜ਼ਮੀਨ ਬੰਜਰ ਹੋਊਗੀ, ਕੌਡੀਆਂ ਦੇ ਭਾਅ ਹੋਊਗੀ, ਤੇ ਜਦ ਕਿਸਾਨ ਖੁਦ ਕਹੂਗਾ ਵੀ ਹਾਂ ਸਾਡੀ ਜ਼ਮੀਨ ਲੈ ਲੈ। ਜਿਵੇਂ ਨੱਬੇ ਨੱਬੇ ਦੇ ਵਿੱਚ, ਪਚਾਸੀ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਦਾ ਕਿੱਲਾ ਵਿਕਦਾ ਹੁੰਦਾ ਸੀ। ਹੁਣ ਜਦ ਕਿ ਸਾਰਿਆਂ ਨਾਲੋਂ ਵੱਡੀ ਗੱਲ, ਸਭ ਤੋਂ ਵੱਧ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਹੱਕ ਜਤਾਉਂਦੇ ਨੇ। ਜਦੋਂ ਦੇਖੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਬਾਈ ਜੀ ਚਾਹੀਦਾ ਤਾਂ ਹੈ। ਹੁਣ ਤੁਹਾਨੂੰ ਦੇਖੇ ਨਹੀਂ ਆਪਣੇ ਲੁਧਿਆਣੇ 'ਚ ਔਰਗੈਨਿਕ ਕਣਕ ਦੀ ਖੇਤੀ ਪੂਰੀ ਗੱਡੀ ਉੱਤੀ ਉਤਰੀ ਹੈ। ਤੇ ਅਸੀਂ ਬਾਈ ਜੀ ਇੱਥੇ ਰੇਹਾਂ ਸਪਰੇਆਂ ਪਾ ਪਾ ਕੇ ਤੀਸਰੀ ਜਨਾਨੀ ਦੀ ਬੱਚੇਦਾਨੀ ਨਿਕਲੀ ਹੋਈ ਹੈ। ਕਿਹੜੀਆਂ 'ਚ ਅਸੀਂ ਰੇਹਾਂ ਸਪਰੇਆਂ ਨਹੀਂ ਪਾਉਂਦੇ? ਪਾਉਣ ਵਾਲਿਆਂ ਨੂੰ ਵੀ ਕੈਂਸਰ ਹੁੰਦਾ ਵਾ। ਅੱਜ ਪੰਜਾਬ ਬਿਮਾਰਾਂ ਦਾ ਬਿਮਾਰ ਬਿਮਾਰ ਬਣ ਕੇ ਰਹਿ ਗਿਆ। ਗਿਆਰਾਂ ਗਿਆਰਾਂ ਸਾਲ ਦੀਆਂ ਕੁੜੀਆਂ ਨੂੰ ਮਹੀਨਾ ਆਉਣ ਲੱਗ ਗਿਆ ਕੈਂਸਰ, ਕਾਲਾ ਪੀਲੀਆ, ਸ਼ੂਗਰ ਹਰ ਘਰ ਦੇ ਵਿੱਚ ਵੜੀ ਜਾਂਦੀ ਆ। ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਦੇ ਨੌਜਵਾਨਾਂ ਨੂੰ ਇੱਥੇ ਹਾਰਟ ਅਟੈਕ ਹੁੰਦੇ ਨੇ। ਕਿਉਂ? ਕਿਉਂਕਿ ਅਸੀਂ ਮਾਂ ਦੇ ਪੇਟ ਦੇ ਵਿੱਚ ਅਸੀਂ ਯੂਰੀਆ ਖਾਣ ਲੱਗ ਜਾਂਦੇ ਹਾਂ। ਹਾਰਟ ਅਟੈਕ ਕਿਉਂ ਹੋ ਰਹੇ ਨੇ? ਜਿਹੜੇ ਕਿ ਯੂਰੀਆ ਖਾਣ ਨਾਲ ਸਾਡਾ ਖੂਨ ਦੇ ਵਿੱਚ ਚਰਬੀ ਵੱਧ ਵੱਧ ਰਹੀ ਆ। ਸੱਤਰ ਪਰਸੈਂਟ ਪੇਸ਼ੈਂਟ ਪੰਜਾਬ ਦੇ ਵਿੱਚ ਲੀਵਰ ਦੇ ਨੇ ਤੇ ਹਾਰਟ ਦੇ ਪੇਸ਼ੈਂਟ ਵਧੀ ਜਾਂਦੇ ਨੇ, ਕੈਂਸਰ ਦੇ ਵਧੀ ਜਾਂਦੇ ਆ। ਕਿਉਂ? ਕਿਉਂਕਿ ਬਾਈ ਜੀ ਹੁਣ ਹਜ਼ਾਰਾਂ ਨਹੀਂ ਲੱਖਾਂ ਏਕੜ ਪੰਜਾਬ ਦੇ ਵਿੱਚ ਕਣਕ ਖੜੀ ਹੈ ਨਾ, ਤੇ ਬਾਈ ਜੀ ਕੁਆਂਟਲ ਦੇ ਹਿਸਾਬ ਨਾਲ ਇਹਦੇ ਵਿੱਚ ਯੂਰੀਆ ਪਾਇਆ ਹੋਇਆ, ਤੇ ਉਹ ਯੂਰੀਆ ਜਾਣਾ ਕਿਹਦੇ ਅੰਦਰ ਆ? ਸਾਡੇ ਅੰਦਰ ਜਾਣਾ, ਸਾਡੇ ਬੱਚਿਆਂ ਦੇ ਅੰਦਰ ਜਾਣਾ। ਤੇ ਕਿਸਾਨ ਕਿਉਂਕਿ ਇਹ ਕਿਸਾਨ ਲੀਡਰ ਕਦੇ ਕਹਿੰਦੇ ਨਹੀਂ ਵੀ ਅਸੀਂ ਸਾਡਾ ਪਿਓ ਪਾਣੀ ਨੂੰ ਬਚਾਉਣਾ, ਅਸੀਂ ਅੱਜ ਤੋਂ ਬਾਅਦ ਯੂਰੀਆ ਨਹੀਂ ਬਚਾਉਣਾ, ਹਾਂ ਸਾਡੇ ਡੋਡਿਆਂ ਦੇ ਕਾਰਡ ਬਣਾਉਣ।
ਪੰਜਾਹ ਲੱਖ ਬੰਦੇ ਦੇ, ਨਾਲੇ ਬਜਟ ਦੂਜਣਾ ਹੋਊਗਾ, ਨਾਲੇ ਇਹੀ ਪੈਸੇ ਦੇ ਨਾਲ ਵਿਭਿੰਨਤਾ ਦੀ ਖੇਤੀ ਦੇ ਇਕੱਲੇ ਇਕੱਲੇ ਤੇ ਐਮ ਐਸ ਪੀ ਦਿੱਤੀ ਜਾ ਸਕਦੀ ਹੈ। ਜਿਹੜੀ ਅੱਜ ਅਠਾਰਾਂ ਸੌ ਰੁਪਏ ਦੀ ਕਣਕ ਆ, ਯੂਰੀਆ ਨਾ ਪਾਉਣ, ਪੰਜ ਸੌ ਰੁਪਈਆ ਕਣਕ ਦਾ ਰੇਟ ਵਧਾ ਦੇਣ। ਨਹੀਂ ਇਹੀ ਪੈਸਾ ਜਦੋਂ ਦਾ ਨਸ਼ਾ ਵਿਰੋਧੀ ਕਾਨੂੰਨ ਲੱਗਿਆ ਵਾ, ਜਾਂ ਬਾਹਰਲੇ ਸੂਬਿਆਂ ਨੂੰ ਜਾ ਰਿਹਾ ਜਾਂ ਮਾਫੀ 'ਚ ਖਾ ਰਿਹਾ।
ਤੁਸੀਂ ਲੱਖੇ ਸਿਧਾਣੇ ਦੀ ਗੱਲ ਕੀਤੀ ਆ, ਪਰ ਲੱਖਾ ਸਿਧਾਣਾ ਹੋ ਗਿਆ, ਭਾਨਾ ਸਿੱਧੂ ਹੋ ਗਿਆ, ਇਹ ਤਾਂ ਪਹਿਲਾਂ ਤੁਹਾਡੀ ਖੇਤ ਹਮਾਇਤ ਕਰਦੇ ਰਹੇ ਨੇ ਇਸ ਮੁੱਦੇ ਦੇ ਉੱਤੇ।
ਬਈ ਲੱਖਾ ਸਿਧਾਣਾ ਵੀਰਾ ਹੈਗਾ ਰਾਜਨੀਤਿਕ, ਉਹ ਵੀ ਜਦੋਂ ਬਠਿੰਡੇ ਦੇ ਵਿੱਚ ਏਰੀਏ ਦੇ ਵਿੱਚ ਫਿਰਦਾ ਹੁੰਦਾ ਸੀਗਾ ਪ੍ਰਚਾਰ, ਉਹਨੇ ਐਮਪੀ ਦੀ ਚੋਣ ਲੜਨੀ ਆ। ਉਹ ਤਾਂ ਜਿਹੜੇ ਅਸੀਂ ਲੋਕਾਂ ਨੂੰ ਬੋਲਣ ਲਾਤਾ, ਉਹਨਾਂ ਨੇ ਕਿਹਾ ਵੀ ਤੂੰ ਸਾਡੀ ਨੌਜਵਾਨੀ ਮਰ ਰਹੀ ਆ, ਫੀਮ ਡੋਡੇ ਕਿਉਂ ਨਹੀਂ ਲਾਗੂ ਹੋ ਸਕਦੇ? ਉਹਨੂੰ ਤਾਂ ਮਜਬੂਰੀ ਬਸ ਬੋਲਣਾ ਪਿਆ। ਉਹਨੇ ਤਾਂ ਭਾਨਾ ਸਿੱਧੂ ਨੂੰ ਵੀ ਚੁੱਪ ਕਰਵਾਤਾ। ਉਹਨੇ ਹੁਣ ਕਦੇ ਲੱਖੇ ਸਿਧਾਣੇ ਨੇ ਕਿਹਾ ਵਾ ਵੀ ਮੈਂ ਅੱਜ ਤੋਂ ਹੋਕਾ ਦਿੰਦਾ ਵੀ ਮੈਂ ਝੋਨਾ ਨਹੀਂ ਲਾਊਂਗਾ? ਉਹਨੇ ਕਦੇ ਹੋਕਾ ਦਿੱਤਾ ਵਾ ਵੀ ਪੰਜਾਬ ਦੇ ਵਿੱਚ ਅਸੀਂ ਇਹ ਕੰਮ ਨਹੀਂ ਕਰਾਂਗੇ? ਕਦੇ ਉਹਨੇ ਯੂਰੀਆ ਦਾ ਕੀਤਾ ਕਵੇ ਐਲਾਨ ਕਰੇ ਵੀ ਅੱਜ ਤੋਂ ਬਾਅਦ ਮੈਂ ਝੋਨਾ ਨਹੀਂ ਲਾਊਂਗਾ? ਹੁਣ ਇਸ ਤੋਂ ਬਾਅਦ ਫੇਰ ਇੱਕ ਝੋਨੇ ਦੀ ਨਕਲੀ ਝੀਲ ਬਣਨੀ ਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਨਾ ਕੋਈ ਭਾਟੀਆ ਜੀ ਮੱਛੀ ਪਾਲਣੀ ਆ, ਨਾ ਕੋਈ ਜੀਵ ਜੰਤੂ ਪਾਲਣਾ। ਦਸ ਪੀੜ੍ਹੀਆਂ ਦੇ ਭਵਿੱਖ ਦਾ ਪਾਣੀ ਇਸ ਝੋਨੇ ਨੇ ਬਰਬਾਦ ਕਰ ਦੇਣਾ ਵਾ। ਵੱਧ ਤੋਂ ਵੱਧ ਭਾਟੀਆ ਜੀ ਅਸੀਂ ਚਾਰ ਸਾਲ ਝੋਨਾ ਹੋਰ ਲਾ ਲਾਂਗੇ, ਪੰਜ ਸਾਲ ਝੋਨਾ ਹੋਰ ਲਾ ਲਾਂਗੇ, ਫਿਰ ਦੱਸੋ ਪਚਾਸੀ ਪਰਸੈਂਟ ਕਿਸਾਨੀ ਕੀ ਕਰੂਗੀ? ਬਰਗਰ ਦੀਆਂ ਰੇਹੜੀਆਂ ਲਾਊਗੀ, ਰਿਕਸ਼ੇ ਚਲਾਊਗੀ ਜਾਂ ਸਿਕਿਉਰਟੀ ਗਾਰਡਾਂ ਦਾ ਕੰਮ ਕਰੂਗੀ? ਇਹੀ ਕਰੂਗੀ। ਫੈਕਟਰੀਆਂ ਦੇ ਵਿੱਚ ਭਈਆਂ ਨੇ ਕਬਜ਼ਾ ਕਰ ਲਿਆ, ਸਰਕਾਰੀ ਨੌਕਰੀਆਂ ਮਿਲਣੀਆਂ ਨਹੀਂ, ਜਾਂ ਫਿਰ ਦੁਬਈ ਜਾਣਗੇ ਜਾਂ ਮਾਸਕਟ ਜਾਣਗੇ ਜਾਂ ਸ਼੍ਰੀਲੰਕਾ ਜਾਣਗੇ ਜਾਂ ਅਰਬ ਕੰਟਰੀਆਂ 'ਚ ਜਾਣਗੇ। ਜਦ ਪਰਮਾਤਮਾ ਨੇ ਸਾਨੂੰ ਬਣਾਇਆ ਵਾ ਵੀ ਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ, ਤੇ ਸਿੱਖਾਂ ਦਾ ਕਿਹੜੇ ਪਾਸੇ ਮੱਤ ਉੱਚੀ ਉੱਚੀ ਆ ਮੈਨੂੰ ਦੱਸੋ ਤਾਂ। ਜੇ ਮੱਤ ਉੱਚੀ ਤਾਂ ਹੁੰਦੀ ਤਾਂ ਦਸ ਸਾਲ ਅੱਗੇ ਦੀ ਨਾ ਸੋਚਦੇ। ਹੈ ਕੋਈ ਪੰਜਾਬ ਦੇ ਲੋਕਾਂ ਨੂੰ ਸ਼ਰਮ ਵੀ ਯੂਪੀ ਬਿਹਾਰ ਕਹੀ ਜਾਂਦੇ ਆ, ਯੂਪੀ ਬਿਹਾਰ ਦੇ ਲੋਕ ਆ ਗਏ ਇੱਥੇ, ਤਾਂ ਯੂਪੀ ਬਿਹਾਰ ਦਾ ਬੀਰਜ ਵੀ ਪੈਣ ਲੱਗ ਗਿਆ। ਇਹਦੇ ਕਰਕੇ ਵੀਰਿਓ ਇਹੀ ਅਕਾਲ ਪੁਰਖ ਪਰਮਾਤਮਾ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਸਾਡੇ ਪੰਜਾਬ ਦੇ ਨੱਬੇ ਪਰਸੈਂਟ, ਪਚਾਸੀ ਪਰਸੈਂਟ, ਅੱਸੀ ਪਰਸੈਂਟ ਇੱਥੇ ਖੋਤੇ ਤੇ ਖੋਤੀਆਂ ਨੇ, ਉਹਨਾਂ ਨੂੰ ਪਰਮਾਤਮਾ ਆਪਣੇ ਪੰਜਾਬ ਪ੍ਰਤੀ ਆਉਣ ਵਾਲੀਆਂ ਪੀੜ੍ਹੀਆਂ ਪ੍ਰਤੀ ਸੋ ਸੋਚਣ ਲਈ ਸੁਚੇਤ ਕਰੇ ਤਾਂ ਸਾਡਾ ਪੰਜਾਬ ਬਚ ਸਕਦਾ ਵਾ, ਨਹੀਂ ਤਾਂ ਪੰਜਾਬ ਦੇ ਵਿੱਚ ਬਾਈ ਜੀ ਰਹਿ ਹੀ ਕੀ ਗਿਆ।
ਇਹ ਸਾਡੇ ਨਾਲ ਡਾਕਟਰ ਰਣਜੀਤ ਸਿੰਘ ਸੀ, ਜਿਹੜੇ ਕਹਿੰਦੇ ਕਿ ਸਾਡੇ ਜੇ ਪੰਜਾਬ ਨੂੰ ਬਚਾਉਣੇ ਚਾਹੁੰਦੇ ਤਾਂ ਸਾਡੇ ਸਾਰੇ ਪੰਜਾਬੀ ਨੂੰ ਇਕਜੁੱਟ ਹੋ ਕੇ ਪੰਜਾਬ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨਾ ਚਾਹੀਦਾ। ਜੇ ਦੂਜੀਆਂ ਸਟੇਟਾਂ ਦੇ ਲੋਕਾਂ ਦੇ ਕਾਰਡ ਬਣ ਸਕਦੇ ਆ, ਉਹਨਾਂ ਦੇ ਲਾਇਸੈਂਸ ਬਣ ਸਕਦੇ ਆ, ਫਿਰ ਪੰਜਾਬ ਕੋਈ ਬਾਹਰਲੇ ਮੁਲਕ ਦਾ ਹਿੱਸਾ ਨਹੀਂ, ਪੰਜਾਬ ਵੀ ਭਾਰਤ ਦਾ ਹਿੱਸਾ। ਪੰਜਾਬ ਦੇ ਲੋਕਾਂ ਨੂੰ ਵੀ ਹੱਕ ਹੈ ਕਿ ਉਹਨਾਂ ਦੇ ਕਾਰਡ ਬਣ, ਇੱਥੇ ਵੀ ਖੇਤੀ ਹੋਵੇ। ਕੈਮਰਾਮੈਨ ਸਤਪਾਲ ਦੇ ਨਾਲ ਪੰਜਾਬ primetv ਦੇ ਲਈ ਰਵੀ ਭਾਟੀਆ।